ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਡਰਾਈਵਰਾਂ ਵੱਲੋਂ ਸਟ੍ਰਾਈਕ ਕੀਤੀ ਹੈ। ਕੇਂਦਰ ਸਰਕਾਰ ਵੱਲੋਂ ਕਾਨੂੰਨ ਪਾਸ ਕੀਤਾ ਗਿਆ ਕਿ ਕੋਈ ਐਕਸੀਡੈਂਟ ਹੋਊਗਾ ਤਾਂ ਡਰਾਈਵਰ ਨੂੰ ਜੁਰਮਾਨਾ ਕੀਤਾ ਜਾਵੇਗਾ, ਜਿਸ ਤੋਂ ਬਾਅਦ ਪੂਰੇ ਦੇਸ਼ ਭਰ ਵਿੱਚ ਡਰਾਈਵਰਾਂ ਵੱਲੋਂ ਹੜਤਾਲ ਕਰ ਦਿੱਤੀ ਆ ਤੇ ਖਾਸ ਕਰ ਤੇਲ ਟੈਂਕਰਾਂ ਨਾਲ ਬਹੁਤ ਜਲਦੀ ਹੀ ਪ੍ਰਭਾਵਿਤ ਹੋਇਆ। ਪੈਟਰੋਲ ਪੰਪਾਂ ਤੇ ਵੀ ਲਾਈਨਾਂ ਲੱਗ ਗਈਆਂ ਤੇ ਬਠਿੰਡਾ ਦੇ P R T C depot ਵਿੱਚ ਖੜੇ ਆ, ਜਿਸ ਨਾਲ ਬਠਿੰਡਾ ਦਾ P R T C ਦਾ ਵਿਭਾਗ ਵੀ ਪ੍ਰਭਾਵਿਤ ਹੋਵੇਗਾ। ਤੁਹਾਨੂੰ ਬਹੁਤ ਸਾਰੀਆਂ ਤਸਵੀਰਾਂ ਵੀ ਨਾਲ ਦੀ ਨਾਲ ਦਿਖਾਵਾਂਗੇ ਵੀ ਜਿਹੜੀਆਂ ਬੱਸਾਂ ਪੰਜਾਹ ਪਰਸੈਂਟ ਦੇ ਕਰੀਬ ਖੜ ਚੁੱਕੀਆਂ ਤੇ ਕਿੰਨਾ ਕੁ ਪ੍ਰਭਾਵਿਤ ਹੋਊਗਾ। ਸਾਡੇ ਨਾਲ ਯੂਨੀਅਨ ਦੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਅ, ਕੁਲਦੀਪ ਸਿੰਘ ਜੀ, ਜਿਹੜਾ ਅ, ਤੇਲ ਨਹੀਂ ਆ ਰਿਹਾ, ਡਰਾਈਵਰਾਂ ਵੱਲੋਂ ਹੜਤਾਲ ਕੀਤੀ ਗਈ ਆ, ਕਿੰਨੀਆਂ ਕੁ ਬੱਸਾਂ ਪ੍ਰਭਾਵਿਤ ਹੋਈਆਂ, ਕਿੰਨੀਆਂ ਚੱਲ ਰਹੀਆਂ, ਕਿੰਨੀਆਂ ਬੰਦ ਹੋ ਗਈਆਂ?
ਲਗਭਗ ਜੇ ਆਪਾਂ ਬਠਿੰਡੇ ਡਿਪੂ ਦੀ ਗੱਲ ਕਰੀਏ, ਬਠਿੰਡੇ ਡਿਪੂ ਦੇ ਵਿੱਚ ਪੰਜਾਹ ਪਰਸੈਂਟ ਬੱਸਾਂ ਜਿਹੜੀਆਂ ਖੜ੍ਹ ਚੁੱਕੀਆਂ ਨੇ ਔਰ ਪੰਜਾਹ ਪਰਸੈਂਟ ਬੱਸਾਂ ਜਿਨ੍ਹਾਂ ਕੋਲੇ ਅੱਜ ਸ਼ਾਮ ਤੱਕ ਦਾ ਤੇਲ ਰਹਿ ਚੁੱਕਿਆ ਔਰ ਸ਼ਾਮ ਨੂੰ ਪ੍ਰੋਪਰ ਸੌ ਦੀਆਂ ਸੌ ਪਰਸੈਂਟ ਬੱਸਾਂ ਡਿਪੂ ਦੇ ਵਿੱਚ ਜਮ੍ਹਾਂ ਹੋ ਜਾਣਗੀਆਂ। ਔਰ ਅਦਰ ਸਟੇਟ ਅਸੀਂ ਇੱਕ ਵੀ ਗੱਡੀ ਨਹੀਂ ਭੇਜੀ, ਕਿਉਂਕਿ ਬੱਸਾਂ ਦੇ ਵਿੱਚ ਜਿਹੜਾ ਤੇਲ ਹੈ ਅੱਜ ਦਾ ਤਾਂ ਰਹਿ ਗਿਆ ਕਿ ਅੱਜ ਦੇ ਜਿਹੜੇ ਲੋਕਲ ਗੇੜੇ ਲਾਉਣ ਵਾਸਤੇ। ਔਰ ਡਿਪੂ ਦੇ ਵਿੱਚ ਤੇਲ ਦੀ ਜੋ ਖਪਤ ਹੁੰਦੀ ਹੈ ਡੇਲੀ ਦੀ, ਲਗਭਗ ਚੌਦਾਂ ਹਜ਼ਾਰ ਦੇ ਕਰੀਬ ਖਪਤ ਹੁੰਦੀ ਹੈ ਔਰ ਡਿਪੂ ਦੇ ਵਿੱਚ ਦੋ ਹਜ਼ਾਰ ਦੇ ਕਰੀਬ ਜਿਹੜਾ ਤੇਲ ਹੈ ਰਹਿ ਚੁੱਕਿਆ, ਕਿਉਂਕਿ ਸਰਕਾਰ ਦੀਆਂ ਜਾਂ ਮੈਨੇਜਮੈਂਟ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਇੰਨਾ ਤੇਲ ਸਾਨੂੰ ਰਿਜ਼ਰਵ ਕੋਟਾ ਰੱਖਣਾ ਪੈਂਦਾ ਹੈਗਾ, ਉਹ ਤੇਲ ਅਜੇ ਤੱਕ ਨਹੀਂ ਦਿੱਤਾ ਜਾ ਸਕਦਾ, ਜਿਸ ਦੇ ਕਾਰਨ ਪੂਰੀ ਪੀ ਆਰ ਟੀ ਦੇ ਬਠਿੰਡੇ ਡਿਪੂ ਦੀਆਂ ਜਿਹੜੀਆਂ ਸੌ ਦੀਆਂ ਸੌ ਪਰਸੈਂਟ ਬੱਸਾਂ ਪ੍ਰਭਾਵਿਤ ਹੋ ਚੁੱਕੀਆਂ ਨੇ ਔਰ ਲਗਭਗ ਡਿਪੂ ਦੇ ਵਿੱਚ ਜਮ੍ਹਾਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ।
ਅ, ਜੇ ਆਪਾਂ ਗੱਲ ਕੀਤੀ ਜਾਵੇ ਬਠਿੰਡਾ ਡਿਪੂ ਕੋਲੇ ਕਿੰਨੀਆਂ ਆਪਣੀਆਂ ਜਿਹੜੀਆਂ ਬੱਸਾਂ ਨੇ P R T C?
ਬਠਿੰਡਾ ਡਿਪੂ ਦੇ ਵਿੱਚ ਲਗਭਗ ਇੱਕ ਸੌ ਸਤਾਨਵੇਂ ਬੱਸਾਂ ਚੱਲ ਰਹੀਆਂ ਨੇ ਅੱਜ ਦੇ ਟਾਈਮ ਔਰ ਇੱਕ ਸੌ ਸਤਾਨਵੇਂ ਦੇ ਵਿੱਚੋਂ ਜਿਹੜੀਆਂ ਪੰਜਾਹ ਪਰਸੈਂਟ ਬੱਸਾਂ ਰੁਕ ਚੁੱਕੀਆਂ ਨੇ ਔਰ ਜਿਹੜੀਆਂ ਬਾਕੀ ਰਹਿੰਦੀਆਂ ਨੇ ਅੱਜ ਸ਼ਾਮ ਤੱਕ ਸਾਰੀਆਂ ਡਿਪੂ ਦੇ ਵਿੱਚ ਜਮ੍ਹਾਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ ਔਰ ਸ਼ਾਮ ਤੱਕ ਰੁਕ ਜਾਣਗੀਆਂ।
ਜੇ ਸਰਕਾਰ ਨੇ ਕੋਈ ਫੈਸਲਾ ਨਾ ਲਿਆ ਜਾਂ ਤੇਲ ਨਾ ਆਇਆ, ਕੱਲ ਸਾਰੀਆਂ ਬੰਦ ਹੋ ਜਾਣਗੀਆਂ?
ਬਿਲਕੁਲ ਜੀ, ਪੂਰੇ ਪੰਜਾਬ ਦੇ ਵਿੱਚ ਚੱਕਾ ਜਾਮ ਹੋਊਗਾ, ਕਿਉਂਕਿ ਅਸੀਂ ਆਪਣੀ ਖੁਦ ਦੀ ਜਥੇਬੰਦੀ ਵੱਲੋਂ ਇਹ ਸੰਘਰਸ਼ ਦਾ ਜਿਹੜਾ ਸਮਰਥਨ ਕੀਤਾ ਗਿਆ। ਕੱਲ੍ਹ ਨੂੰ ਅਸੀਂ ਦੋ ਘੰਟਿਆਂ ਵਾਸਤੇ ਗੇਟ ਰੈਲੀ ਕਰਕੇ ਉਸ ਤੋਂ ਬਾਅਦ ਇਹ ਜਿਹੜਾ ਚੱਕਾ ਜਾਮ ਦਾ ਸਮਰਥਨ ਕਰਾਂਗੇ ਪੂਰਨ ਤੌਰ 'ਤੇ, ਕਿਉਂਕਿ ਜੋ ਸਰਕਾਰ ਨੇ ਇਹ ਜਿਹੜੇ ਕਾਨੂੰਨ ਸੈਂਟਰ ਸਰਕਾਰ ਨੇ ਬਣਾਏ ਨੇ, ਬੜੇ ਹੀ ਮਾਰੂ ਕਾਨੂੰਨ ਨੇ, ਕਿਉਂਕਿ ਡਰਾਈਵਰ ਨੇ ਜਦੋਂ ਰੂਟ ਦੇ ਉੱਪਰ ਜਾਣਾ ਹੈ ਜਾਂ ਸੜਕ ਦੇ ਉੱਪਰ ਕੋਈ ਡਰਾਈਵਿੰਗ ਕਰਨੀ ਹੈ ਤਾਂ ਲਗਭਗ ਛੋਟੇ ਮੋਟੇ ਹਾਦਸੇ ਹੁੰਦੇ ਰਹਿੰਦੇ ਨੇ, ਪਰ ਇੱਕ ਡਰਾਈਵਰ ਨੂੰ ਐਡੀ ਵੱਡੀ ਸਜ਼ਾ ਦੇ ਦੇਣੀ ਜਿਹੜੀ ਕਿ ਬੜੀ ਬੜੀ ਗਲਤ ਹੈ। ਇਸ ਕਾਨੂੰਨਾਂ ਮੁਤਾਬਕ ਤਾਂ ਕਿਸੇ ਵੀ ਡਰਾਈਵਰ ਨੇ ਕੋਈ ਸੜਕ ਦੇ ਉੱਪਰ ਕੋਈ ਡਰਾਈਵਿੰਗ ਨਹੀਂ ਕਰਨੀ ਜਾਂ ਡਿਊਟੀ ਵਾਸਤੇ ਸਹਿਮਤ ਨਹੀਂ ਹੋਣਾ, ਜਿਸ ਦੇ ਕਾਰਨ ਪੂਰੇ ਪੰਜਾਬ ਭਰ ਦੇ ਵਿੱਚ ਇਹਦਾ ਤਾਂ ਨੁਕਸਾਨ ਹੈ, ਨੁਕਸਾਨ ਵੀ ਹੋਊਗਾ ਔਰ ਜਿਹੜੀ ਪੰਜਾਬ ਦੀ ਆਮ ਜਨਤਾ ਹੈ ਉਹਨਾਂ ਨੂੰ ਵੀ ਦਿੱਕਤ ਦਾ ਸਾਹਮਣਾ ਕਰਨਾ ਪਊਗਾ।
ਇਹ ਸਨ PRTC ਜਿਹੜੀ ਵਰਕਰ ਯੂਨੀਅਨ ਆ, ਉਹਨਾਂ ਦੇ ਆਗੂ ਆ, ਜਿਨ੍ਹਾਂ ਨੇ ਕਿਹਾ ਕਿ ਤਕਰੀਬਨ ਪੰਦਰਾਂ ਸੋਲਾਂ ਹਜ਼ਾਰ ਦੇ ਕਰੀਬ ਕਹਿ ਦਈਏ ਜਿਹੜਾ ਤੇਲ ਹਰ ਰੋਜ਼ ਦਾ ਲੱਗਦਾ ਵਾ ਤੇ ਹੁਣ ਦੋ ਹਜ਼ਾਰ ਦੇ ਕਰੀਬ ਹੈਗਾ। ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਇਹ ਸਾਨੂੰ ਰਿਜ਼ਰਵ ਰੱਖਣਾ ਪੈਂਦਾ। ਪੰਜਾਹ ਪੰਜਾਹ ਪਰਸੈਂਟ ਦੇ ਕਰੀਬ ਆ ਜਿਹੜੀਆਂ ਬੱਸਾਂ ਉਹ ਡਿਪੂ 'ਚ ਆ ਚੁੱਕੀਆਂ ਨੇ। ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਆ ਤੇ ਜਿਹੜੀਆਂ ਬਾਕੀ ਬੱਸਾਂ ਨੇ ਉਹ ਜਿਹੜੀਆਂ ਅੰਦਰ ਆ ਜਾਂਦੀਆਂ ਨੇ, ਉਹ ਮੁੜ ਕੇ ਵਾਪਸ ਨਹੀਂ ਆਉਂਦੀਆਂ ਕਿਉਂਕਿ ਤੇਲ ਉਹ ਖਤਮ ਹੋ ਚੁੱਕਿਆ। ਤੇ ਕੱਲ ਤੋਂ ਬਿਲਕੁਲ ਜੇ ਆਪਾਂ ਕਹਿ ਦਈਏ ਤੇਲ ਜੇ ਨਾ ਮਿਲਿਆ ਤਾਂ ਸੌ ਪਰਸੈਂਟ ਦੀਆਂ ਸੌ ਪਰਸੈਂਟ ਜਿਹੜੀਆਂ ਬੱਸਾਂ ਬੰਦ ਹੋ ਜਾਣਗੀਆਂ ਤੇ ਬਹੁਤ ਵੱਡਾ ਜਿਹੜਾ ਇਹ ਜਿਹੜਾ ਰੋਜ਼ ਦਾ ਆਉਣਾ ਜਾਣਾ ਲੋਕਾਂ ਨੂੰ ਬਹੁਤ ਵੱਡੀ ਸਮੱਸਿਆ ਆ ਸਕਦੀ ਆ। ਤੇ ਨਾਲ ਦੀ ਨਾਲ ਤੁਹਾਨੂੰ ਪੈਟਰੋਲ ਪੰਪਾਂ ਦੀ ਵੀ ਦੱਸਿਆ ਸੀ ਵੀ ਜਾਣਕਾਰੀ ਜਿਹੜੀ ਉਹਨਾਂ ਨੇ ਡਰਾਈਵਰਾਂ ਨੇ ਹੜਤਾਲ ਕੀਤੀ ਹੋਈ ਤੇਲ ਟੈਂਕਰ ਨਾਲ, ਉਹਨਾਂ ਨਾਲ ਬਹੁਤ ਵੱਡਾ ਜਿਹੜਾ ਪ੍ਰਭਾਵਿਤ ਹੋਇਆ। ਪੈਟਰੋਲ ਪੰਪਾਂ ਤੇ ਵੀ ਲਾਈਨਾਂ ਲੱਗ ਚੁੱਕੀਆਂ ਤੇ PRTC ਯੂਨੀਅਨ ਦੇ ਜਿਹੜੇ ਆਗੂ ਉਹਨਾਂ ਨੇ ਕਿਹਾ ਕਿ ਅਸੀਂ ਵੀ ਕੱਲ ਨੂੰ ਸਮਰਥਨ ਦੇ ਵਿੱਚ ਹੜਤਾਲ ਤੇ ਜਾਵਾਂਗੇ, ਸਟ੍ਰਾਈਕ ਕਰਾਂਗੇ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਤੁਹਾਡਾ ਹੈ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਡਿਊ- ਡਿਊਟੀ ਇੰਸਪੈਕਟਰ ਜੀ।
ਕੀ ਕਹਿਣਾ ਚਾਹੁੰਦੇ ਹੋ, ਬੱਸਾਂ ਦੇ ਜਿਹੜਾ ਡੀਜ਼ਲ ਜੀ ਆਪਣਾ ਬੰਦ ਹੋਇਆ, ਕਿੰਨਾ ਕੁ ਤੁਹਾਡੇ ਤੇ ਅਸਰ ਪਿਆ ਜੀ, ਕਿੰਨੀਆਂ ਕੁ ਬੱਸਾਂ?
ਹੁਣ ਤੱਕ ਪੰਜਾਹ ਪਰਸੈਂਟ ਬੱਸਾਂ ਬੰਦ ਹੋ ਚੁੱਕੀਆਂ ਜੀ। ਡੀਜ਼ਲ ਬਸ ਚਾਰ ਹਜ਼ਾਰ ਲੀਟਰ ਸਾਡੇ ਕੋਲੇ ਬਚਦਾ ਹੈ। ਕੱਲ੍ਹ ਤੱਕ ਉਹ ਜੇ ਨਾ ਕਿਤੋਂ ਆਇਆ ਤਾਂ ਖਤਮ ਹੋ ਜਾਊਗਾ ਜੀ।
ਕਿੰਨੀ ਖਪਤ ਹੈ ਜੀ ਆਪ ਰੋਜ਼ ਦੀ ਗੱਲ ਕਰੀਏ?
ਸਾਢੇ ਚੌਦਾਂ ਤੋਂ ਪੰਦਰਾਂ ਹਜ਼ਾਰ ਲੀਟਰ ਡੀਜ਼ਲ ਲੱਗਦਾ ਜੀ ਰੋਜ਼।
ਕਿੰਨੀਆਂ ਟੋਟਲ ਬੱਸਾਂ ਨੇ ਡਿਪੂ?
ਇੱਕ ਸੌ ਤਰਾਨਵੇਂ ਬੱਸਾਂ ਜੀ ਆਪਣੇ ਕੋਲੇ, ਜਿਹਦੇ ਚੋਂ ਹੁਣ ਤੱਕ ਪੈਂਹਠ ਸੱਤਰ ਦੇ ਕਰੀਬ ਬੱਸਾਂ ਖੜ੍ਹ ਚੁੱਕੀਆਂ।
ਠੀਕ ਹੈ। ਤੇ ਰੂਟ ਜੇ ਆਪਾਂ ਕਹਿ ਦਈਏ ਹਾਲ ਦੀ ਅੰਦਾਜ਼ਾ ਕਿਹੜੇ ਕਿਹੜੇ ਰੂਟ ਬੰਦ ਹੋ ਚੁੱਕੇ ਹੋਣੇ?
ਅਦਰ ਸਟੇਟ ਸਾਰੇ ਰੂਟ ਅਸੀਂ ਬੰਦ ਕਰ ਲਏ ਆ ਜੀ ਤੇ ਨੇੜੇ ਦੀ ਸੇਵਾ ਚਲਾ ਰਹੇ ਹਾਂ, ਜਿਵੇਂ ਮਲੋਟ, ਡੱਬਵਾਲੀ ਜਾਂ ਮਤਲਬ ਕਿ ਨੇੜੇ ਦੇ ਲੋਕਲ ਰੂਟ ਹੈ ਉਹ ਚਲਾਈ ਜਾ ਰਹੀ ਹੈ, ਪਰ ਉਹ ਵੀ ਕੱਲ੍ਹ ਤੱਕ ਬੰਦ ਹੋ ਜਾਣੀ।
ਜੇ ਹੁਣ ਇਹਦਾ ਹੱਲ ਨਹੀਂ ਹੁੰਦਾ ਤਾਂ ਫਿਰ ਅਗਲਾ ਕੀ ਹੈ ਜੀ? ਬੰਦ ਕਰਨਾ?
ਹਾਂਜੀ, ਬਿਲਕੁਲ ਬੰਦ ਹੀ ਹੋਊਗਾ ਫਿਰ, ਡੀਜ਼ਲ ਤੋਂ ਬਿਨਾਂ ਤਾਂ ਬੰਦ ਹੀ ਹੋਣਾ।